Audio Jungle.
ਸਾਰੇ ਕਪੂਰਥਲਾ ਵਾਸੀਆਂ ਨੂੰ ਮੇਰੇ ਵੱਲੋਂ ਅੱਜ ਇਸ ਓਲਿਵ ਗ੍ਰੀਨ ਰਿਜ਼ੋਰਟ ਓਪਨ ਹੋਣ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੀ ਵੀ ਇੱਥੇ ਸੰਗਤ ਦੂਰ ਦਰਾਡੋਂ ਵਿਦੇਸ਼ਾਂ ਤੋਂ ਆਈ ਆ, ਮੇਰੇ ਇਸ ਰਿਜ਼ੋਰਟ ਤੇ ਪਹੁੰਚੀ ਆ। ਗੁਰਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਿਆਣੇ ਵੀ ਇਸ ਗੱਲ ਦੀ ਹਾਮੀ ਭਰਦੇ ਨੇ ਕਿ ਜੇ ਖੁਸ਼ੀਆਂ ਆਪਣੇ ਸੱਜਣ ਮਿੱਤਰਾਂ, ਅਜੀਜ਼ ਰਿਸ਼ਤੇਦਾਰਾਂ ਨਾਲ ਰਲ ਕੇ ਮਨਾਈਆਂ ਜਾਣ, ਖੁਸ਼ੀਆਂ ਦੁੱਗਣੀਆਂ ਚੌਗਣੀਆਂ ਹੋ ਜਾਂਦੀਆਂ ਨੇ। ਮੈਨੂੰ ਤੇ ਮੇਰੇ ਪਰਿਵਾਰ ਨੂੰ ਅੱਜ ਇਹੋ ਹੀ ਮਹਿਸੂਸ ਹੋ ਰਿਹਾ ਜੀ। ਸਾਰਿਆਂ ਦਾ ਧੰਨਵਾਦ। ਮੇਰਾ ਨਾਮ ਇੰਦਰਪਾਲ ਸਿੰਘ ਮਠੋਨ ਹੈ ਜੀ। ਮੈਂ ਕਪੂਰਥਲਾ ਦਾ ਵਾਸੀ ਹਾਂ, ਮਾਡਲ ਟਾਊਨ ਮੇਰੀ ਰਿਹਾਇਸ਼ ਹੈ ਜੀ। ਹਾਂਜੀ।
ਜਿੱਦਾਂ ਰਿਜ਼ੋਰਟ ਓਪਨ ਹੋਇਆ ਹੈ ਜੀ। ਲੋਕੇਸ਼ਨ ਵੀ ਦੱਸ ਦਿਓ ਤਾਂ ਕਿ
ਮੈਂ ਬਹੁਤ ਦੇਰ ਤੋਂ ਇਹ ਸਾਡੀ ਇੱਕ ਵਾਹੁਣਯੋਗ ਜ਼ਮੀਨ ਸੀਗੀ, ਜਿਸ ਦਾ ਅਸੀਂ CLU ਲਿੱਤਾ, ਚੇਂਜ ਆਫ ਲੈਂਡ ਯੂਜ਼, ਪੰਜਾਬ ਸਰਕਾਰ ਤੋਂ। ਮੇਰੀ ਬੜੀ ਦੇਰ ਦੀ ਮਨਸ਼ਾ ਸੀ ਕਿ ਇਸ ਰੋਡ ਨੂੰ ਹਮੇਸ਼ਾ ਅਣਗੌਲਿਆ ਗਿਆ ਹੈ। ਮੌਕੇ ਦੀਆਂ ਸਰਕਾਰਾਂ ਤੇ ਪੁਰਾਣੀਆਂ ਸਰਕਾਰਾਂ ਨੇ ਕਾਂਜਲੀ ਲੇਕ, ਜੋ ਕਿ ਇੱਕ ਬੜੀ ਹੀ ਇਤਿਹਾਸਕ ਲੇਕ ਹੈ, ਇਸ ਨੂੰ ਅਣਗੌਲਿਆ ਗਿਆ। ਪਰ ਮੈਂ ਇਸ ਰੋਡ ਤੇ ਮੇਰੀ ਸ਼ੁਰੂ ਦੀ ਮਨਸ਼ਾ, ਕਿਉਂਕਿ ਜੇ ਆਪਾਂ ਗੁਰੂ ਰਾਮਦਾਸ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਆ, ਜੇ ਆਪਾਂ ਡੇਰਾ ਬਿਆਸ ਨੂੰ ਜਾਂਦੇ ਆ, ਏਅਰਪੋਰਟ ਨੂੰ ਜਾਂਦੇ ਹਾਂ, ਇਸ ਰੋਡ ਤੋਂ ਲੰਘ, ਪਰ ਇਸ ਰੋਡ ਤੇ ਕੋਈ ਵੀ ਪ੍ਰੋਜੈਕਟ ਨਹੀਂ ਲਿਆ ਸਕਿਆ ਸੀ। ਤੇ ਮੈਂ ਇਸ ਪ੍ਰੋਜੈਕਟ ਨੂੰ ਲਿਆਉਣ ਦਾ ਹੀਲਾ ਵਰਤਿਆ। ਮੇਰਾ ਇਹ ਪ੍ਰੋਜੈਕਟ ਜੋ ਇੱਥੇ ਏਰੀਆ ਦਾ ਪੂਰਾ ਇੱਕ ਰੁਝਾਨ ਸੀ ਵੀ ਜਲੰਧਰ ਨੂੰ ਹੀ ਤੁਰਨਾ, ਇਸ ਰੋਡ ਨੂੰ ਨਹੀਂ ਤੁਰਨਾ। ਮੇਰਾ ਇਹ ਰਿਜ਼ੋਰਟ ਆਉਣ ਵਾਲੇ ਸਮੇਂ 'ਚ ਇੱਥੇ ਚਾਨਣ ਲਿਆਏਗਾ, ਇੱਥੇ ਨਿੱਤ ਸ਼ਹਿਨਾਈਆਂ ਵੱਜਣਗੀਆਂ ਤੇ ਇਸ ਰੋਡ ਤੇ ਲਹਿਰਾਂ ਬਹਿਰਾਂ ਹੋਣਗੀਆਂ। ਮੇਰੀ ਇਹ ਦਿਲੀ ਤਮੰਨਾ ਹੈ। ਹਾਂਜੀ। ਕਸਟਮਰ ਦੇ ਲਈ ਜਿੱਦਾਂ ਤੁਸੀਂ ਇਹ ਦੇਖ ਰਹੇ ਹੋ, ਇਹ ਇੱਕ ਲੌਬੀ ਹੈ। ਇਹ ਲੌਬੀ ਕਿਸੇ ਵੀ ਰਿਜ਼ੋਰਟ ਦੇ ਵਿੱਚ ਨਹੀਂ, ਕਿਉਂਕਿ ਆਪਣੀ ਮਿਲਣੀ ਦੀ ਇੱਕ ਰਸਮ ਹੁੰਦੀ ਹੈ। ਮੈਂ ਕਈ ਵਿਆਹ ਸ਼ਾਦੀਆਂ ਦੇ ਵਿੱਚ ਤਜਰਬਾ ਕਰਕੇ ਦੇਖਿਆ ਕਿ ਕਈ ਵਾਰੀ ਬਰਸਾਤ ਆ ਜਾਂਦੀ ਹੈ, ਕਈ ਵਾਰੀ ਬਹੁਤ ਧੁੰਦ ਪੈ ਜਾਂਦੀ ਹੈ। ਇਸ ਦੇ ਵਿੱਚ ਲੌਬੀ ਦੇ ਵਿੱਚ ਹੀ ਤੁਸੀਂ ਤਕਰੀਬਨ 100 ਬੰਦੇ ਦਾ ਸੀਟਿੰਗ ਅਰੇਂਜਮੈਂਟ ਹੈ। ਮੇਰੇ ਕੋਲ ਦੋ ਵੱਡੇ ਹਾਲ ਨੇ। ਕੋਈ ਬਰਸਾਤ, ਹਨੇਰੀ ਕੁਛ ਆ ਜਾਵੇ, ਇਹਦੇ ਵਿੱਚ 1000 ਬੰਦੇ ਦੀ ਸਾਡੇ ਕੋਲ ਇਨਸਾਈਡ ਕਪੈਸਿਟੀ ਹੈ। ਸਾਡੇ ਕੋਲ ਜਿਹੜੇ ਇੱਥੇ ਬੂਟੇ ਆ, ਵਾਤਾਵਰਨ ਨੂੰ ਖਿਆਲ 'ਚ ਰੱਖਦੇ ਹੋਏ ਇੱਥੇ ਬਹੁਤ ਸ਼ਾਨਦਾਰ ਅਸੀਂ ਲੈਂਡਸਕੇਪਿੰਗ ਕਰਾਈ ਹੈ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ। ਪਾਰਕਿੰਗ ਜਿਹੜੀ ਸਭ ਤੋਂ ਵੱਡੀ ਆਪਣੇ ਸ਼ਹਿਰਾਂ 'ਚ ਸਮੱਸਿਆ ਹੈ, ਕਪੂਰਥਲੇ, ਜਲੰਧਰ, ਮੇਰੇ ਕੋਲ ਤਕਰੀਬਨ 2 ਕਿੱਲੇ ਦੀ ਪਾਰਕਿੰਗ ਹੈ। 500 ਤੋਂ 1000 ਗੱਡੀ ਇਨਸਾਈਡ ਰਿਜ਼ੋਰਟ ਹੀ ਲੱਗ ਸਕਦੀ ਹੈ। ਇਹ ਇਸ ਰਿਜ਼ੋਰਟ ਦੀਆਂ ਕੁਝ ਵਿਸ਼ੇਸ਼ਤਾਵਾਂ ਨੇ। ਇਸ ਰਿਜ਼ੋਰਟ ਦੇ ਵਿੱਚ ਅਸੀਂ ਰਹਿਣ ਦੇ ਲਈ ਸਵਿਮਿੰਗ ਪੂਲ ਫੇਸਿੰਗ 16 ਵਿਲੇ ਬਣਾਏ ਨੇ, ਜਿਹੜੇ ਕਿ ਮਾਡਰਨ ਟੈਕਨੋਲੋਜੀ ਨਾਲ ਲੈਸ ਨੇ।
ਟਾਈਮ ਟੇਬਲ ਵਗੈਰਾ?
ਟਾਈਮ ਟੇਬਲ 24x7 ਸਾਡੀ ਸਰਵਿਸ ਹੋਏਗੀ।
ਠੀਕ ਹੈ ਸਰ, ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਰਿਜ਼ੋਰਟ ਕਾਫੀ ਚੱਲੇ ਤੇ ਸੰਗਤਾਂ, ਲੋਕੀ ਵੇਖ ਰਹੇ ਆ, ਵਿਊਅਰਸ ਵੇਖ ਰਹੇ ਆ, ਦੇਸ਼ਾਂ ਵਿੱਚ ਵੀ ਤੇ ਵਿਦੇਸ਼ਾਂ ਵਿੱਚ ਵੀ।
Thank you sir.
ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜੋ ਤੁਹਾਡੀਆਂ ਆਉਣ ਵਾਲੇ, ਜਦੋਂ ਵੀ ਤੁਸੀਂ ਕਿਸੇ ਰਿਜ਼ੋਰਟ ਜਾਂ ਹੋਟਲ ਚ ਆਉਂਦੇ ਹੋ ਤੇ ਤੁਸੀਂ ਮੈਮਰੀਜ਼ ਲਈ ਆਉਂਦੇ ਹੋ। ਤੁਹਾਡੀਆਂ ਮੈਮਰੀਜ਼ ਨੂੰ ਯਾਦਗਾਰ ਬਣਾਉਣਾ ਮੇਰੀ ਤੇ ਮੇਰੀ ਟੀਮ ਦਾ ਪਹਿਲਾ ਪ੍ਰਣ ਹੋਏਗਾ। ਇਸ ਚੀਜ਼ ਦੇ ਲਈ ਮੇਰੇ ਪਿਛਲੇ ਜੋ ਹੋਟਲ ਚੱਲਦੇ ਰਹੇ ਆ, ਚਾਹੇ ਉਹ ਐਮਬੈਸਡਰ ਹੋਟਲ ਹੈ, ਚਾਹੇ ਮੈਰੀਟਨ ਹੋਟਲ ਜਲੰਧਰ ਹੈ, ਉਹਦੀਆਂ ਸੇਵਾਵਾਂ ਤੁਸੀਂ ਪਹਿਲਾਂ ਚੈੱਕ ਕਰ ਸਕਦੇ ਹੋ, ਪਰ ਉਸ ਨੂੰ ਅਸੀਂ ਕ੍ਰੋਸ ਕਰਕੇ ਇੱਥੇ ਹਰ ਇੱਕ ਦਾ ਫੰਕਸ਼ਨ, ਵਿਆਹ ਸ਼ਾਦੀ ਨੂੰ ਯਾਦਗਾਰ ਬਣਾਵਾਂਗੇ।
ਠੀਕ ਹੈ, ਸਾਡੀ ਪ੍ਰੈਸ ਵੱਲੋਂ ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਵਧਾਈ।
Thank you, thank you sir.